ਦੇਖੋ, ਇਸ ਤੋਂ ਘਟੀਆ ਹਰਕਤ ਕੀ ਹੋ ਸਕਦੀ ਹੈ ਕਿ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਵੇ ਸੂਬੇ ਦਾ, ਔਰ ਉਹ ਸਰਦਾਰ ਬੂਟਾ ਸਿੰਘ ਜਿਨ੍ਹਾਂ ਨੇ ਜ਼ਮੀਨ ਤੋਂ ਉੱਠ ਕੇ ਮਿਹਨਤ ਕਰਕੇ ਤੇ ਗ੍ਰਹਿ ਮੰਤਰੀ ਤੱਕ ਦੇਸ਼ ਦੇ ਉਹ ਬਣੇ, ਕਿੰਨੀ ਵਾਰੀ ਐਮਪੀ ਬਣੇ, ਕੇਂਦਰ ਦੇ ਵਜ਼ੀਰ ਬਣੇ। ਉਹਦੀ ਪਾਰਟੀ ਦੇ ਜਿਹੜੇ ਆ, ਉਦੋਂ ਮੇਰੇ ਖਿਆਲ ਰਾਜਾ ਵੜਿੰਗ ਪੈਦਾ ਵੀ ਨਹੀਂ ਹੋਇਆ ਹੋਣਾ ਜਦੋਂ ਉਹ ਕੇਂਦਰ ਦੇ ਵਜ਼ੀਰ ਬਣ ਗਏ, ਤੇ ਉਹਨਾਂ ਨੂੰ ਕਿਸ ਅਪਮਾਨਿਤ ਤਰੀਕੇ ਦੇ ਨਾਲ ਉੱਥੇ ਉਹ ਸਟੇਜ ਦੇ ਉੱਤੇ ਸੰਬੋਧਨ ਕਰਦਾ, ਉੱਥੋਂ ਹੀ ਪਤਾ ਲੱਗਦਾ ਕਿ ਇਹਨਾਂ ਦੇ ਮਨ ਦੇ ਵਿੱਚ, ਕਾਂਗਰਸ ਦੇ ਲੀਡਰ ਦੇ ਮਨ ਦੇ ਵਿੱਚ ਦਲਿਤ ਵਰਗ ਵਾਸਤੇ ਉਹਦੀਆਂ ਵੋਟਾਂ ਲੈਣੀਆਂ ਤਾਂ ਚਾਹੁੰਦੇ ਆ, ਪਰ ਅੰਦਰ ਈਰਖਾ ਕਿੰਨੀ ਹੈ, ਅੰਦਰ ਨਫ਼ਰਤ ਕਿੰਨੀ ਹੈ, ਅੰਦਰ ਘਿਰਣਾ ਕਿੰਨੀ ਹੈ। ਕੁਛ ਹੋ ਸਕਦਾ ਕਿ ਕੋਈ ਨਾਰਮਲ ਬੰਦਾ ਇੱਦਾਂ ਦੀ ਸਟੇਟਮੈਂਟ ਜਿਹੜੀ ਦੇ ਦੇ। ਅਸੀਂ ਸਾਰਿਆਂ ਨੇ ਉਹ ਸਟੇਟਮੈਂਟ ਕੰਡੈਮ ਕੀਤੀ ਹੈ। ਹੁਣ ਐਸਐਸਪੀ ਆਫਿਸ ਸਰਦਾਰ ਗੁਲਜ਼ਾਰ ਸਿੰਘ ਰਾਣੀਕੇ, ਸਾਡੇ ਜਿਹੜੇ ਦੂਜਾ ਅਨੁਸੂਚਿਤ ਜਾਤੀ ਵਿੰਗ ਦੇ ਚੇਅਰਮੈਨ ਵੀ ਨੇ, ਸਾਬਕਾ ਮੰਤਰੀ ਵੀ ਨੇ, ਔਰ ਸਾਰੀ ਸਾਡੀ ਸੀਨੀਅਰ ਲੀਡਰਸ਼ਿਪ ਉਹਨਾਂ ਦੇ ਨਾਲ ਐਸਐਸਪੀ ਦਫ਼ਤਰ ਤਰਨ ਤਾਰਨ ਬੈਠੀ ਹੈ। ਐਸਐਸਪੀ ਦੇ ਕੋਲ ਧਰਨਾ ਦੇ ਕੇ ਕਿ ਪਰਚਾ ਦਰਜ ਕੀਤਾ ਜਾਵੇ ਤੇ ਇਹਨੂੰ ਗ੍ਰਿਫਤਾਰ ਕੀਤਾ ਜਾਵੇ। ਅਸੀਂ ਇਹਨੂੰ ਕੰਡੈਮ ਵੀ ਕੀਤਾ ਔਰ ਹੁਣੇ ਹੀ ਜਿਹੜੇ ਐਸਐਸਪੀ ਦਫ਼ਤਰ ਇਸ ਵੇਲੇ ਉੱਥੇ ਬੈਠੇ ਆ, ਪੂਰਾ ਸਾਡੀ ਸਾਰੀ ਲੀਡਰਸ਼ਿਪ ਪਾਰਟੀ ਦੀ, ਕਿ ਇਹਨੂੰ ਜਿਹੜਾ ਹੈਗਾ ਕੇਸ ਰਜਿਸਟਰ ਕਰਕੇ ਤੇ ਗ੍ਰਿਫਤਾਰ ਕੀਤਾ ਜਾਵੇ। ਇਹ ਬਹੁਤ ਵੱਡਾ ਅਪਮਾਨ ਹੈ, ਕਿਉਂਕਿ ਪਹਿਲੀ ਵਾਰ ਨਹੀਂ ਹੋਇਆ, ਦੂਜੇ ਲੀਡਰ ਵੀ ਇਹਨਾਂ ਦੇ ਇੱਦਾਂ ਦੀਆਂ ਗੱਲਾਂ ਹੀ ਕਰਦੇ।
ਇਹਨਾਂ ਦੀ ਉਹ ਇਸ ਤੋਂ ਪਤਾ ਨਫ਼ਰਤ ਦਾ ਪਤਾ ਲੱਗਦਾ ਕਾਂਗਰਸ ਪਾਰਟੀ ਦੇ ਮਨਾਂ ਦੇ ਵਿੱਚ ਕਿੰਨੀ ਨਫ਼ਰਤ ਆ ਪਰਿਵਾਰ ਦਲਿਤ ਸਮਾਜ ਲਈ ਜਾਂ ਪਰਿਵਾਰ ਲਈ।
ਹੁਣ ਇਹ ਦੇਖੋ ਨਾ ਵੀ ਕਿਹੜੇ ਸ਼ਬਦ ਦਾ ਹੰਕਾਰ ਦੇ ਵਰਤਦਾ ਪਿਆ ਤੇ ਕਿਹੜੇ ਨਾਂ ਦੇ ਨਾਲ ਉਹਨਾਂ ਨੂੰ ਸੰਬੋਧਨ ਕਰਦਾ ਪਿਆ, ਉਹਨਾਂ ਦੇ ਰੰਗ ਦੇ ਉੱਤੇ ਕਿਸ ਤਰ੍ਹਾਂ ਦੇ ਕਹਿੰਦਾ, ਪੱਠੇ ਪਾਉਂਦਾ। ਪੱਠੇ ਤੇ ਅਸੀਂ ਸਾਰੇ ਪਾਉਂਦੇ ਰਹੇ, ਪੱਠੇ ਵੱਢਦੇ ਵੀ ਰਹੇ ਆ, ਪੱਠੇ ਦੂਜਾ ਪਾਉਂਦੇ ਵੀ ਰਹੇ ਆ, ਚੁੱਕ ਕੇ ਲਿਆਉਂਦੇ ਵੀ ਰਹੇ ਆ, ਕੁਤਰਦੇ ਵੀ ਰਹੇ। ਇਹ ਸਾਡੀ ਵਿਰਾਸਤ ਹੈ ਜਿਹੜੀ ਹੈਗੀ ਹੈ। ਤੇ ਇਹਨੂੰ ਤੂੰ ਇਸ ਤਰੀਕੇ ਜਿਹੜਾ ਸ਼ਬਦਾਂ ਨੂੰ ਯੂਜ਼ ਕਰ ਰਿਹਾ ਵੀ ਉਹਨਾਂ ਨੂੰ ਨੀਵਾਂ ਦਿਖਾਉਣ ਵਾਸਤੇ।
ਹੁਣ ਅਕਾਲੀ ਦਲ ਪਾਰਟੀ ਦੀ ਇਹ ਮੰਗ ਆ ਜੀ ਪਰਚਾ ਦਰਜ ਕੀਤਾ ਜਾਵੇ ਉਸ 'ਤੇ, ਰਾਜਾ ਵੜਿੰਗ 'ਤੇ।
ਪਰਚਾ ਦਰਜ ਕੀਤਾ ਜਾਵੇ, ਗ੍ਰਿਫਤਾਰ ਕੀਤਾ ਜਾਵੇ। ਬੜਾ ਸੀਰੀਅਸ ਕ੍ਰਾਈਮ ਹੈ, ਛੋਟੀ ਜਿਹੀ ਗੱਲ ਨਹੀਂ ਹੈ ਕਿ ਜਿਹੜੀ ਹੈਗੀ ਆ।
ਠੀਕ।